E D ਦੇ ਵੱਲੋਂ ਇੱਕ ਕਾਂਗਰਸੀ ਲੀਡਰ ਨੂੰ ਗ੍ਰਿਫਤਾਰ ਕੀਤਾ। ਦਰਅਸਲ ਉਹਨਾਂ ਦੇ ਪੀਏ ਦੀ ਨੌਕਰ ਦੇ ਘਰੋਂ ਤਕਰੀਬਨ ਸੈਂਤੀ ਕਰੋੜ ਦੀ ਨਕਦੀ ਮਿਲੀ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਸੀ ਤੇ ਪੁੱਛਗਿੱਛ ਤੋਂ ਬਾਅਦ E D ਦੇ ਵੱਲੋਂ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਹੈ। ਦੱਸਦੀਏ ਕਿ ਆਲਮਗੀਰ ਆਲਮ ਕਾਂਗਰਸੀ ਲੀਡਰ ਦਾ ਨਾਂ ਦੱਸਿਆ ਜਾ ਰਿਹਾ ਹੈ, ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਹੈ। ਦਰਅਸਲ ਛੇ ਮਈ ਨੂੰ E D ਦੇ ਵੱਲੋਂ ਉਹਨਾਂ ਦੇ Personal Secretary ਦੇ ਨੌਕਰ ਦੇ ਘਰ ਰੇਡ ਕੀਤੀ ਸੀ, ਨੌਕਰ ਦੇ ਫਲੈਟ ਦੇ ਘਰ ਫਲੈਟ ਦੇ ਵਿੱਚ ਰੇਡ ਕੀਤੀ ਸੀ, ਜਿਸ ਤੋਂ ਬਾਅਦ ਵੱਡੀ ਗਿਣਤੀ ਦੇ ਵਿੱਚ ਉੱਥੇ ਨਕਦੀ ਬਰਾਮਦ ਹੋਈ ਸੀ। ਨੋਟਾਂ ਦੇ ਪਹਾੜ ਉੱਥੇ E D ਨੂੰ ਮਿਲੇ ਸੀ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਨੋਟ ਗਿਣਨ ਦੇ ਲਈ ਮਸ਼ੀਨਾਂ ਤੱਕ ਲਿਆਉਣੀਆਂ ਪਈਆਂ ਸੀ। ਮਸ਼ੀਨਾਂ ਦੇ ਨਾਲ ਨੋਟ ਨੋਟਾਂ ਦੀ ਗਿਣਤੀ ਕੀਤੀ ਸੀ। ਦੱਸਦੀਏ ਕਿ ਛੇ ਮਈ ਨੂੰ ਇਹ ਘਟਨਾ ਵਾਪਰੀ ਸੀ, ਜਿਸ ਤੋਂ ਬਾਅਦ ਨੋਟਾਂ ਦੀ ਗਿਣਤੀ ਕਰਨ ਦੇ ਲਈ ਮਸ਼ੀਨਾਂ ਵੀ ਜਿਹੜੀਆਂ ਨੇ ਬੁਲਾਈਆਂ ਜਾਂਦੀਆਂ ਨੇ, ਗਿਣਤੀ ਕੀਤੀ ਜਾਂਦੀ ਹੈ। ਸੈਂਤੀ ਕਰੋੜ ਤੋਂ ਵੱਧ ਦੀ ਰਕਮ ਦੱਸੀ ਜਾ ਰਹੀ ਸੀ, ਜਿਸ ਤੋਂ ਬਾਅਦ ਇਸ ਪੈਸਿਆਂ ਦੇ ਮਾਮਲੇ ਦੇ ਵਿੱਚ ਮੰਤਰੀ ਆਲਮਗੀਰ ਆਲਮ ਦੇ ਕੋਲੋਂ ਪੁੱਛਗਿੱਛ ਕੀਤੀ ਗਈ ਤਾਂ ਪੁੱਛਗਿੱਛ ਦੇ ਦੌਰਾਨ ਬਾਅਦ ਦੇ ਵਿੱਚ E D ਦੇ ਵੱਲੋਂ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਦੱਸਦੀਏ ਕਿ ਇਸ ਤੋਂ ਪਹਿਲਾਂ ਮੰਗਲਵਾਰ ਨੂੰ ਪੁੱਛਗਿੱਛ ਕੀਤੀ ਗਈ ਸੀ, ਯਾਨੀ ਕਿ ਪਰਸੋਂ ਪੁੱਛਗਿੱਛ ਹੋਈ ਸੀ। ਬੀਤੇ ਕੱਲ੍ਹ ਪੁੱਛਗਿੱਛ ਹੁੰਦੀ ਹੈ ਤੇ ਫਿਰ ਉਹਨਾਂ ਦੀ ਗ੍ਰਿਫਤਾਰੀ ਹੋ ਜਾਂਦੀ ਹੈ। ਗ੍ਰਿਫਤਾਰ ਕਰਨ ਤੋਂ ਬਾਅਦ E D ਦੇ ਵੱਲੋਂ ਉਹਨਾਂ ਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਦੱਸਦੀਏ ਕਿ ਝਾਰਖੰਡ ਸਰਕਾਰ ਦੇ ਵਿੱਚ ਮੰਤਰੀ ਦੱਸੇ ਜਾ ਰਹੇ ਨੇ ਆਲਮਗੀਰ ਆਲਮ, ਜੋ ਕਿ Rural Development and Parliamentary Affairs ਦੇ ਮੰਤਰਾਲਾ ਉਹਨਾਂ ਦੇ ਕੋਲ ਸੀਗਾ, ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ। ਦੱਸਦੀਏ ਕਿ ਉਹਨਾਂ ਦੇ Personal Secretary ਦੇ ਨੌਕਰ ਦੇ ਘਰੋਂ ਜਿਹੜਾ ਹੈ ਸੈਂਤੀ ਕਰੋੜ ਦੇ ਵੱਧ ਦੀ ਰਕਮ ਬਰਾਮਦ ਹੋਈ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਗ੍ਰਿਫਤਾਰ ਕਰਨ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਇਸ ਸੰਬੰਧੀ ਹੋਰ ਖਬਰਾਂ ਦੇਖਣ ਲਈ ਦੇਖਦੇ ਰਹੋ Punjabi Bulletin. E D ਦੇ ਵੱਲੋਂ ਇੱਕ ਕਾਂਗਰਸੀ ਲੀਡਰ ਨੂੰ ਗ੍ਰਿਫਤਾਰ ਕੀਤਾ। ਦਰਅਸਲ ਉਹਨਾਂ ਦੇ ਪੀਏ ਦੀ ਨੌਕਰ ਦੇ ਘਰੋਂ ਤਕਰੀਬਨ ਸੈਂਤੀ ਕਰੋੜ ਦੀ ਨਕਦੀ ਮਿਲੀ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਸੀ ਤੇ ਪੁੱਛਗਿੱਛ ਤੋਂ ਬਾਅਦ E D ਦੇ ਵੱਲੋਂ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਹੈ। ਦੱਸਦੀਏ ਕਿ ਆਲਮਗੀਰ ਆਲਮ ਕਾਂਗਰਸੀ ਲੀਡਰ ਦਾ ਨਾਂ ਦੱਸਿਆ ਜਾ ਰਿਹਾ ਹੈ, ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਹੈ। ਦਰਅਸਲ ਛੇ ਮਈ ਨੂੰ E D ਦੇ ਵੱਲੋਂ ਉਹਨਾਂ ਦੇ Personal Secretary ਦੇ ਨੌਕਰ ਦੇ ਘਰ ਰੇਡ ਕੀਤੀ ਸੀ, ਨੌਕਰ ਦੇ ਫਲੈਟ ਦੇ ਘਰ ਫਲੈਟ ਦੇ ਵਿੱਚ ਰੇਡ ਕੀਤੀ ਸੀ, ਜਿਸ ਤੋਂ ਬਾਅਦ ਵੱਡੀ ਗਿਣਤੀ ਦੇ ਵਿੱਚ ਉੱਥੇ ਨਕਦੀ ਬਰਾਮਦ ਹੋਈ ਸੀ। ਨੋਟਾਂ ਦੇ ਪਹਾੜ ਉੱਥੇ E D ਨੂੰ ਮਿਲੇ ਸੀ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਨੋਟ ਗਿਣਨ ਦੇ ਲਈ ਮਸ਼ੀਨਾਂ ਤੱਕ ਲਿਆਉਣੀਆਂ ਪਈਆਂ ਸੀ। ਮਸ਼ੀਨਾਂ ਦੇ ਨਾਲ ਨੋਟ ਨੋਟਾਂ ਦੀ ਗਿਣਤੀ ਕੀਤੀ ਸੀ। ਦੱਸਦੀਏ ਕਿ ਛੇ ਮਈ ਨੂੰ ਇਹ ਘਟਨਾ ਵਾਪਰੀ ਸੀ, ਜਿਸ ਤੋਂ ਬਾਅਦ ਨੋਟਾਂ ਦੀ ਗਿਣਤੀ ਕਰਨ ਦੇ ਲਈ ਮਸ਼ੀਨਾਂ ਵੀ ਜਿਹੜੀਆਂ ਨੇ ਬੁਲਾਈਆਂ ਜਾਂਦੀਆਂ ਨੇ, ਗਿਣਤੀ ਕੀਤੀ ਜਾਂਦੀ ਹੈ। ਸੈਂਤੀ ਕਰੋੜ ਤੋਂ ਵੱਧ ਦੀ ਰਕਮ ਦੱਸੀ ਜਾ ਰਹੀ ਸੀ, ਜਿਸ ਤੋਂ ਬਾਅਦ ਇਸ ਪੈਸਿਆਂ ਦੇ ਮਾਮਲੇ ਦੇ ਵਿੱਚ ਮੰਤਰੀ ਆਲਮਗੀਰ ਆਲਮ ਦੇ ਕੋਲੋਂ ਪੁੱਛਗਿੱਛ ਕੀਤੀ ਗਈ ਤਾਂ ਪੁੱਛਗਿੱਛ ਦੇ ਦੌਰਾਨ ਬਾਅਦ ਦੇ ਵਿੱਚ E D ਦੇ ਵੱਲੋਂ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਦੱਸਦੀਏ ਕਿ ਇਸ ਤੋਂ ਪਹਿਲਾਂ ਮੰਗਲਵਾਰ ਨੂੰ ਪੁੱਛਗਿੱਛ ਕੀਤੀ ਗਈ ਸੀ, ਯਾਨੀ ਕਿ ਪਰਸੋਂ ਪੁੱਛਗਿੱਛ ਹੋਈ ਸੀ। ਬੀਤੇ ਕੱਲ੍ਹ ਪੁੱਛਗਿੱਛ ਹੁੰਦੀ ਹੈ ਤੇ ਫਿਰ ਉਹਨਾਂ ਦੀ ਗ੍ਰਿਫਤਾਰੀ ਹੋ ਜਾਂਦੀ ਹੈ। ਗ੍ਰਿਫਤਾਰ ਕਰਨ ਤੋਂ ਬਾਅਦ E D ਦੇ ਵੱਲੋਂ ਉਹਨਾਂ ਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਦੱਸਦੀਏ ਕਿ ਝਾਰਖੰਡ ਸਰਕਾਰ ਦੇ ਵਿੱਚ ਮੰਤਰੀ ਦੱਸੇ ਜਾ ਰਹੇ ਨੇ ਆਲਮਗੀਰ ਆਲਮ, ਜੋ ਕਿ Rural Development and Parliamentary Affairs ਦੇ ਮੰਤਰਾਲਾ ਉਹਨਾਂ ਦੇ ਕੋਲ ਸੀਗਾ, ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ। ਦੱਸਦੀਏ ਕਿ ਉਹਨਾਂ ਦੇ Personal Secretary ਦੇ ਨੌਕਰ ਦੇ ਘਰੋਂ ਜਿਹੜਾ ਹੈ ਸੈਂਤੀ ਕਰੋੜ ਦੇ ਵੱਧ ਦੀ ਰਕਮ ਬਰਾਮਦ ਹੋਈ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਗ੍ਰਿਫਤਾਰ ਕਰਨ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਇਸ ਸੰਬੰਧੀ ਹੋਰ ਖਬਰਾਂ ਦੇਖਣ ਲਈ ਦੇਖਦੇ ਰਹੋ Punjabi Bulletin.